ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਾਡੀ ਵੀਡੀਓ ਸਵਾਗਤ ਹੈ। ਅੱਜ ਦੀ ਆਪਾਂ ਵੀਡੀਓ ਲੈ ਕੇ ਆਏ ਹਾਂ ਵਲਾਂ ਵਾਲੀ ਪੱਗ, ਤੇ ਅੱਜ ਆਪਾਂ ਜਿਹੜਾ ਆਖਰੀ ਲੜ ਯੂਨੀਕ ਤਰੀਕੇ ਨਾਲ ਲਗਾਇਆ, ਨਵੇਂ ਤਰੀਕੇ ਨਾਲ ਲਗਾ ਲਗਾਇਆ ਹੈ। ਪਹਿਲਾਂ ਲੜ ਲਗਾਉਣਾ ਸਿੰਪਲ ਲੜ ਨੂੰ ਉਸੇ ਤਰੀਕੇ ਨਾਲ ਪਹਿਲਾਂ ਸਿਰ ਦੇ ਸੈਂਟਰ 'ਚ ਲੈ ਕੇ ਆਉਣਾ ਲੜ ਨੂੰ। ਸਿਰ ਦੇ ਸੈਂਟਰ 'ਚ ਲੈ ਕੇ ਅੱਧੀ ਅੱਧੀ ਗੱਲ ਢੱਕ ਕੇ ਜਿਹੜਾ ਆਪਾਂ ਲੜ ਨੂੰ ਲੋਡ ਕਰਕੇ ਲਗਾ ਦੇਣਾ। ਵਾਲ ਜਿਹੜੇ ਉਹ ਲੋਡ ਕਰਕੇ ਜਿਹੜਾ ਲੜ ਨੂੰ ਲਗਾਵਾਂਗੇ। ਅਗਲਾ ਲੜ ਜਿੱਥੇ ਆਪਾਂ ਪੈੜ ਲਗਾਈ ਸੀ ਉਹਦੇ ਉੱਤੇ ਰੱਖ ਕੇ ਲੜ ਨੂੰ, ਫਿਰ ਉਹਦੇ 'ਚ ਵਾਲ ਪਟ ਇਕੱਠੇ ਕਰ ਲੈਣੇ ਨੇ। ਵਾਲ ਇਕੱਠੇ ਕਰਕੇ ਉਂਗਲੀ ਦੇ ਗੁੱਠੇ ਨਾਲ ਜਿਹੜੇ ਆਪਾਂ ਵਾਲ ਜਿਹੜੇ ਲੋਡ ਕਰਕੇ, ਅਤੇ ਜਿੱਥੇ ਆਪਣੇ ਪਹਿਲੇ ਲੜ ਦੇ ਵਾਲ ਮੁੱਕਦੇ ਹੋਣਗੇ ਉੱਥੇ ਜਿਹੜਾ ਆਪਾਂ ਲੜ ਨੂੰ ਲੋਡ ਕਰਕੇ ਲਗਾ ਦੇਣਾ। ਅਗਲਾ ਲੜ ਲਾਉਣਾ, ਲੜ ਨੂੰ ਪਹਿਲਾਂ ਬੈਕ ਤੋਂ ਦੱਬ ਲੈਣਾ, ਬੈਕ ਤੋਂ ਦੱਬਣ ਤੋਂ ਬਾਅਦ ਆਪਣੀ ਜਿਹੜੀ ਪੂਣੀ ਆ ਲੜ ਦੀ ਲੋਡ ਕਰ ਲੈਣੀ ਆ। ਲੜ ਦੀ ਪੂਣੀ ਜਿਹੜੀ ਆਪਾਂ ਲੋਡ ਕਰਕੇ ਫਿਰ ਉਂਗਲੀ ਦੇ ਗੁੱਠੇ ਨਾਲ ਜਿਹੜੇ ਆਪਾਂ ਵਾਲ ਇਕੱਠੇ ਕਰਨੇ ਆ। ਉਂਗਲੀ ਦੇ ਗੁੱਠੇ ਨਾਲ ਵਾਲ ਇਕੱਠੇ ਕਰਕੇ ਅਤੇ ਉੱਪਰੋਂ ਜਿਹੜਾ ਲੜ ਦਾ ਫਾਸਲਾ ਲੋਡ ਕਰਕੇ ਥੱਲਿਓਂ ਲੜ ਵਾਲਾਂ ਨੂੰ ਸੈੱਟ ਕਰਕੇ ਚੰਗੀ ਤਰ੍ਹਾਂ ਲੋਡ ਕਰਕੇ ਜਿੱਥੇ ਆਪਣੇ ਪਹਿਲੇ ਦੇ ਵਾਲ ਮੁੱਕਦੇ ਹੋਣਗੇ ਉੱਥੇ ਜਿਹੜਾ ਆਪਾਂ ਲੜ ਨੂੰ ਲੋਡ ਕਰਕੇ ਲਗਾ ਦੇਣਾ। ਅਤੇ ਬਾਕੀ ਪੱਗ ਜਿਹੜੀ ਆਪਾਂ ਸੈਟਿੰਗ ਕਰ ਲੈਣੀ ਆ। ਜੇ ਵੀਡੀਓ ਪਸੰਦ ਆਵੇ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਅਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਅਤੇ ਉਹਨਾਂ ਵੀਰਾਂ ਤੱਕ ਜ਼ਰੂਰ ਸ਼ੇਅਰ ਕਰਿਓ ਜਿਨ੍ਹਾਂ ਵੀਰਾਂ ਨੂੰ ਵਲਾਂ ਵਾਲੀ ਪੱਗ ਬੰਨ੍ਹਣ 'ਚ ਕੋਈ ਪ੍ਰੋਬਲਮ ਆਉਂਦੀ ਆ। ਅਤੇ ਇਹੋ ਜਿਹੀਆਂ ਹੋਰ ਵੀਡੀਓ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਹੁਣ ਜਿਹੜਾ ਆਪਾਂ ਲੜ ਲਾਏ ਨੇ, ਇਹਨਾਂ ਜਿਹੜੇ ਆਪਾਂ ਵਲ ਪਾਏ ਸੀ ਉਹਨਾਂ ਦੀ ਸੈਟਿੰਗ ਕਰ ਲੈਣੀ, ਉਹਨਾਂ ਦੇ ਬਾਜ ਫੇਰ ਲੈਣਾ ਅਤੇ ਆਪਣੇ ਜਿਹੜੇ ਵਲ ਨੇ ਉਹ ਟਾਈਟ ਕਰ ਲੈਣੇ ਹਨ। ਅਗਲਾ ਲੜ ਲਾਉਣਾ, ਉਸੇ ਤਰੀਕੇ ਨਾਲ ਲੜ ਨੂੰ ਚੰਗੀ ਤਰ੍ਹਾਂ ਲੋਡ ਕਰਾਂਗੇ। ਪੂਣੀ ਜਿਹੜੀ ਆਪਣੀ ਉਹ ਸੈੱਟ ਕਰਨੀ ਆ। ਵਾਲ ਨੇ ਚੰਗੀ ਤਰ੍ਹਾਂ ਲੋਡ ਕਰਕੇ ਜਿਹੜਾ ਆਪਾਂ ਲੜ ਨੂੰ ਲੋਡ ਕਰਕੇ ਲਗਾ ਦੇਣਾ ਅਤੇ ਬਾਕੀ ਪੱਗ ਜਿਹੜੀ ਆਪਾਂ ਸੈਟਿੰਗ ਕਰ ਲੈਣੀ ਆ।
ਤੇ ਉਸ ਤੋਂ ਬਾਅਦ ਜਿਹੜਾ ਆਪਾਂ ਅਗਲਾ ਲੜ ਲਾਉਣਾ, ਲੜ ਨੂੰ ਬੈਕ ਤੋਂ ਪਿੰਚ ਕਰਨਾ, ਚੰਗੀ ਤਰ੍ਹਾਂ ਲੜ ਦੀ ਸੈਟਿੰਗ ਕਰਕੇ ਫਿਰ ਉਸੇ ਤਰੀਕੇ ਨਾਲ ਲੜ ਨੂੰ ਲਗਾਵਾਂਗੇ। ਵਾਲ ਜਿਹੜੇ ਤੁਸੀਂ ਆਪਦੇ ਹਿਸਾਬ ਨਾਲ ਵੱਧ ਜਾਂ ਘੱਟ ਪਾ ਸਕਦੇ ਹੋ। ਤੇ ਬਾਕੀ ਪੱਗ ਜਿਹੜੀ ਆਪਾਂ ਸੈਟਿੰਗ ਕਰ ਲੈਣੀ ਆ। ਤੇ ਉਸ ਤੋਂ ਬਾਅਦ ਜਿਹੜਾ ਆਪਾਂ ਅਗਲਾ ਲੜ ਲਾਉਣਾ, ਉਸੇ ਤਰੀਕੇ ਨਾਲ ਪਹਿਲਾਂ ਲੜ ਨੂੰ ਚੰਗੀ ਤਰ੍ਹਾਂ ਸੈੱਟ ਕਰਨਾ। ਬੈਕ ਤੋਂ ਜਿਹੜੇ ਆਪਣੇ ਲੜ ਨੇ ਉਹ ਸੈੱਟ ਕਰ ਲੈਣੇ ਨਾ। ਬੈਕ ਤੋਂ ਲੜ ਚੰਗੀ ਤਰ੍ਹਾਂ ਸੈੱਟ ਕਰਕੇ ਲੜ ਦੀ ਸੈਟਿੰਗ ਕਰ ਲੈਣੀ ਆ। ਫਿਰ ਜਿਹੜਾ ਲੜ ਨੂੰ ਚੰਗੀ ਤਰ੍ਹਾਂ ਸਾਫ਼ ਕਰ ਲੈਣਾ, ਜਾਂ ਤੁਸੀਂ ਉਹਦੇ ਵਿੱਚ ਵਾਲ ਵੀ ਪਾ ਸਕਦੇ ਹੋ। ਤੇ ਜਿਹੜਾ ਆਪਾਂ ਇੱਕ ਵਾਰ ਲੜ ਨੂੰ ਫੋਲਡ ਕਰਕੇ ਜਿੱਥੇ ਆਪਣੇ ਪਹਿਲੇ ਲੜ ਦੇ ਵਾਲ ਮੁੱਕਦੇ ਹੋਣਗੇ, ਉੱਥੇ ਜਿਹੜਾ ਆਪਣਾ ਲੜ ਨੂੰ ਲੋਡ ਕਰਕੇ ਸਾਫ਼ ਕਰਕੇ ਲਗਾਵਾਂਗੇ। ਇਹ ਲੜ ਜਿਹੜਾ ਆਪਾਂ ਸਾਫ਼ ਕਰਕੇ ਚੰਗੀ ਤਰ੍ਹਾਂ ਲੋਡ ਕਰਕੇ ਲਗਾ ਦੇਣਾ। ਜਿਹੜੀ ਆਪਣੀ ਸ਼ੇਪ ਆ ਉਹ ਲੋਡ ਕਰਕੇ ਜਿਹੜਾ ਲੜ ਨੂੰ ਲਗਾਵਾਂਗੇ। ਤੇ ਬਾਕੀ ਪੱਗ ਜਿਹੜੀ ਆਪਾਂ ਸੈਟਿੰਗ ਕਰ ਲੈਣੀ ਆ। ਜੇ ਵੀਡੀਓ ਪਸੰਦ ਆਏ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਕਮੈਂਟ ਕਰਕੇ ਦੱਸੋ ਜਿਹੜੀ ਤੁਹਾਨੂੰ ਵੀਡੀਓ ਕਿਸ ਤਰ੍ਹਾਂ ਦੀ ਲੱਗੀ ਤੇ ਪੱਗ ਜਿਹੜੀ ਉਹ ਕਿਸ ਤਰ੍ਹਾਂ ਦੀ ਲੱਗੀ। ਤੇ ਫਿਰ ਜਿਹੜਾ ਆਪਾਂ ਕਲਗੀ ਲੜ ਲਗਾਉਣਾ, ਕਲਗੀ ਲੜ ਆਪਾਂ ਜਿਹੜਾ ਆਪਾਂ ਐਤਕੀ ਸਿੱਧਾ ਨਹੀਂ ਲਗਾਵਾਂਗੇ। ਪਹਿਲਾਂ ਆਪਾਂ ਲੜ ਨੂੰ ਚੰਗੀ ਤਰ੍ਹਾਂ ਲੋਡ ਕਰ ਲੈਣਾ। ਲੋਡ ਕਰਕੇ ਜਿੰਨੀ ਆਪਾਂ ਪਹਿਲੇ ਲੜ ਨਾਲ ਅੱਖ ਕਵਰ ਕਰੀ ਸੀ, ਉਨੀ ਆਪਾਂ ਲੜ ਨਾਲ ਅੱਖ ਕਵਰ ਕਰਾਂਗੇ। ਅੱਖਾਂ ਕਵਰ ਕਰਕੇ ਚੰਗੀ ਤਰ੍ਹਾਂ ਜਿਹੜੇ ਆਪਾਂ ਲੜ ਚੋਂ ਵਾਲ ਕੱਢ ਕੇ ਚੰਗੀ ਤਰ੍ਹਾਂ ਲੜ ਨੂੰ ਸਾਫ਼ ਕਰਨਾ। ਤੇ ਥੋੜ੍ਹਾ ਜਿਹਾ ਜਿੱਥੋਂ ਆਪਾਂ ਸਿੱਧਾ ਕਰ ਦਿੰਦੇ ਹਾਂ ਲੜ, ਉੱਥੋਂ ਆਪਾਂ ਜਿਹੜਾ ਅੰਦਰ ਨੂੰ ਫੋਲਡ ਕਰਨਾ ਲੜ ਨੂੰ, ਅੰਦਰ ਨੂੰ ਫੋਲਡ ਕਰਕੇ ਤੇ ਬਾਹਰ ਨੂੰ ਖਿੱਚ ਕੇ ਥੋੜ੍ਹਾ ਜਿਹਾ ਗਾਹਾਂ ਜਾ ਕੇ ਜਿਹੜਾ ਆਪਾਂ ਲੜ ਨੂੰ ਚੌੜਾਈ 'ਚ ਕਰਕੇ ਜਿਹੜਾ ਲੜ ਨੂੰ ਲਗਾਉਣਾ। ਜਦੋਂ ਵੀਡੀਓ 'ਚ ਦੇਖਦੇ ਆਪਾਂ ਜਿਹੜਾ ਫਰੰਟ ਤੋਂ ਥੋੜ੍ਹਾ ਜਿਹਾ ਹਲਕੇ ਲੜ ਨੂੰ ਫੋਲਡ ਕਰਿਆ ਤੇ ਗਾਹਾਂ ਜਾ ਕੇ ਜਿਵੇਂ ਆਪਾਂ ਕਲਗੀ ਲੜ ਮੋੜ ਦਿੰਦੇ ਹਾਂ, ਉਵੇਂ ਜਿਹੜਾ ਲੜ ਨੂੰ ਸੈੱਟ ਕਰਕੇ ਲਗਾ ਦੇਣਾ। ਚੌੜਾਈ ਜਿਹੜੀ ਆਪਾਂ ਘੱਟ ਹੀ ਰੱਖਾਂਗੇ ਲੜ ਦੀ।
ਤੇ ਬਾਕੀ ਪੱਗ ਜਿਹੜੀ ਆਪਾਂ ਸੈਟਿੰਗ ਕਰ ਲੈਣੀ ਆ। ਬਾਕੀ ਪੱਗ ਜਿਹੜੀ ਆਪਾਂ ਸੈਟਿੰਗ ਕਰ ਲੈਣੀ ਆ। ਤੇ ਉਸ ਤੋਂ ਬਾਅਦ ਜਿਹੜਾ ਆਪਾਂ ਉੱਪਰੇ ਲੜ ਲਗਾਈ ਸੀ, ਉਹਨਾਂ ਜਿਹੜਾ ਆਪਾਂ ਹੱਥ ਫੇਰ ਲੈਣਾ ਤਾਂ ਜਿਹੜਾ ਉਹਨਾਂ ਦਾ ਫਾਸਲਾ ਜਿਹੜਾ ਲੋਟ ਹੋਵੇ। ਜੇ ਉਹਨਾਂ ਦਾ ਫਾਸਲਾ ਲੋਟ ਕਰਨ ਲਈ ਤੇ ਸਫਾਈ ਕਰਨ ਲਈ ਡਬਲ ਸ਼ੀਸ਼ਾ ਜਿਹੜਾ ਆਪਣਾ ਵਰਤ ਸਕਦੇ ਹੋ। ਤੇ ਫਿਰ ਪਹਿਲਾ ਲੜ ਲਗਾਉਣਾ, ਪਹਿਲੇ ਵਾਲੇ ਹਿੱਸੇ ਦੇ ਸੈਂਟਰ 'ਚੋਂ ਉਹਨੂੰ ਬੈਕ ਤੋਂ ਖਿੱਚ ਲੈਣਾ। ਜਿਹੜੇ ਆਪਣੇ ਖੁੱਲ੍ਹਦੇ ਪਾਸੇ ਵਿੱਚ ਦੋ ਹੀ ਪੱਲੇ ਹੁੰਦੇ, ਉਹਨਾਂ ਨੂੰ ਇਕੱਠੇ ਕਰਕੇ ਤੇ ਚੰਗੀ ਤਰ੍ਹਾਂ ਉਂਗਲੀਆਂ ਬਾਹਰ ਨਾਲ ਦੱਬ ਕੇ ਚੰਗੀ ਤਰ੍ਹਾਂ ਟੈੜਾ ਜਿਹੜਾ ਆਪਾਂ ਸਿਰ ਕਵਰ ਕਰ ਲੈਣਾ। ਸਿਰ ਕਵਰ ਕਰਨ ਲਈ ਡਬਲ ਸ਼ੀਸ਼ਾ ਜਿਹੜਾ ਆਪਣਾ ਜ਼ਰੂਰ ਵਰਤਿਓ, ਤਾਂ ਜਿੱਥੋਂ ਕਿਤੋਂ ਸਿਰ ਨੰਗਾ ਰਹਿ ਜਾਂਦਾ, ਉੱਥੋਂ ਜਿਹੜਾ ਆਪਾਂ ਚੰਗੀ ਤਰ੍ਹਾਂ ਸਿਰੋਂ ਕਵਰ ਕਰ ਲਈਏ। ਬੈਕ ਲੜ ਲਗਾਉਣਾ ਤਾਂ ਫੋਲਡ ਕਰਕੇ ਜਿਹੜਾ ਆਪਾਂ ਲੜ ਨੂੰ ਬੈਕ 'ਤੇ ਹੀ ਦੱਬ ਦੇਣਾ। ਜਲਦੀ ਨੂੰ ਲੈ ਕੇ ਹਾਜ਼ਰ ਵੀਡੀਓ ਨੂੰ ਦੇਖਣ ਲਈ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।